ਦੁਨੀਆ ਦੇ ਵਿੱਚ ਅੱਜ ਕੁਝ ਇਹੋ ਜਿਹੇ ਲੋਕ ਆ ਜੋ ਅੱਜ ਵੀ ਕਹਿ ਦਿੰਦੇ ਆ ਕਿ ਸਾਨੂੰ ਗੁਰੂ ਦੀ ਲੋੜ ਨਹੀਂ, ਗੁਰੂ ਤੋਂ ਬਿਨਾਂ ਸਾਡਾ ਸਰ ਜਾਵੇਗਾ। ਪਰ ਗੁਰਮੁਖ ਪਿਆਰਿਓ, ਗੁਰੂ ਦੀ ਸਾਡੀ ਜ਼ਿੰਦਗੀ ਵਿੱਚ ਕੀ ਕੀ ਲੋੜ ਹੁੰਦੀ ਆ, ਇਹ ਇਤਿਹਾਸ ਦੀ ਇੱਕ ਸਾਖੀ ਵਿੱਚੋਂ ਤੁਹਾਨੂੰ ਪਤਾ ਲੱਗ ਜਾਵੇਗਾ। ਗੁਰੂ ਤੋਂ ਬਿਨਾਂ ਬਹੁਤ ਵਾਰੀ ਤੁਸੀਂ ਸੁਣਿਆ ਵੀ ਗਤੀ ਨਹੀਂ ਹੁੰਦੀ, ਪਰ ਕਿਉਂ ਨਹੀਂ ਗਤੀ ਹੁੰਦੀ? ਤਾਂ ਆਓ ਆਪਾਂ ਸਾਰੇ ਜਾਣੇ ਇਹ ਸਾਖੀ ਦੇ ਵਿੱਚੋਂ ਇਤਿਹਾਸ ਨੂੰ ਜਾਣੀਏ ਤੇ ਸਮਝੀਏ ਗੁਰੂ ਦੀ ਮਹਾਨਤਾ। ਗੁਰਮੁਖ ਪਿਆਰਿਓ, ਗੁਰੂ ਅਮਰਦਾਸ ਜੀ ਮਹਾਰਾਜ ਜਦੋਂ ਗੁਰੂ ਨਹੀਂ ਸੀ ਬਣੇ, ਅਜੇ ਜਵਾਨੀ ਵਿੱਚ ਸੀਗੇ, ਉਹਨਾਂ ਨੇ ਇੱਕ ਦਿਨ ਸੋਚਿਆ ਧਰਮ ਦੀ ਕਮਾਈ ਵਾਸਤੇ ਬਾਹਰ ਚੱਲੀਏ, ਹੁਣ ਤੋਂ ਹੀ ਸੋਹਣੇ ਕਰਮ ਕਰੀਏ, ਲੋਕ ਪਰਲੋਕ ਸੁਹੇਲਾ ਕਰੀਏ, ਕਿਤੇ ਇਹ ਨਾ ਹੋਵੇ ਸਾਰੀ ਜ਼ਿੰਦਗੀ ਐਵੇਂ ਹੀ ਬਰਬਾਦ ਹੋ ਜਾਵੇ। ਉਹਨਾਂ ਨੇ ਆਖਿਆ ਤੀਰਥਾਂ ਤੇ ਚੱਲਦੇ ਹਾਂ, ਹੁਣ ਜਵਾਨੀ ਆ, ਜਵਾਨੀ ਦੀ ਉਮਰ 'ਚ ਹੀ ਜਾਣਾ ਬਣਦਾ ਵਾ। ਜਦੋਂ ਬੰਦੇ ਤੇ ਬਿਰਧ ਅਵਸਥਾ ਆ ਜਾਂਦੀ ਆ, ਬੁਢਾਪਾ ਆ ਜਾਂਦਾ, ਉਦੋਂ ਫਿਰ ਤੁਰਨਾ ਫਿਰਨਾ ਔਖਾ ਹੋ ਜਾਂਦਾ ਵਾ। ਇਸ ਤਰ੍ਹਾਂ ਸੋਚ ਕੇ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਅਮਰੂ ਜੀ ਵੀ ਸੀਗਾ, ਤੇ ਮਹਾਰਾਜ ਗੰਗਾ ਦੀ ਯਾਤਰਾ ਕਰਨ ਆਏ ਆ। ਇਤ ਆਦਿਕ ਤਰਕਤ ਹਿਰਦੈ ਪੁਨ ਨਿਸ਼ਚੈ ਕੀਨਾ, ਸੇਵਨ ਗੰਗਾ ਕੋ ਕਰੇ ਕਲ ਮੈਂ ਅਗਸ਼ੀਨਾ। ਕਹਿੰਦੇ ਐਵੇਂ ਕਲਯੁਗ ਦੇ ਵਿੱਚ ਨਾ ਗੰਗਾ ਦੀ ਯਾਤਰਾ ਦਾ ਬੜਾ ਫਲ ਆ, ਉੱਥੇ ਚੱਲੀਏ। ਇੱਥੇ ਖਿਆਲ ਕਰਨਾ, ਉਹ ਅਜੇ ਗੁਰੂ ਨਹੀਂ ਬਣੇ, ਉਹਨਾਂ ਨੂੰ ਗੰਗਾ ਦੀ ਯਾਤਰਾ ਹੀ ਸਭ ਤੋਂ ਸ੍ਰੇਸ਼ਟ ਲੱਗ ਰਹੀ ਆ। 6 ਮਹੀਨਿਆਂ ਦਾ ਪ੍ਰਣ ਕੀਤਾ ਤੇ ਉਹਨਾਂ ਨੇ ਫਿਰ ਅੱਗੇ ਵਧਣਾ ਕੀਤਾ। ਪੈਦਲ ਚੱਲ ਕੇ ਗੁਰੂ ਅਮਰਦਾਸ ਜੀ ਮਹਾਰਾਜ ਗੰਗਾ ਦੇ ਪਾਣੀ ਵਿੱਚ ਬੜੇ ਖੁਸ਼ ਹੋ ਕੇ ਇਸ਼ਨਾਨ ਕਰਦੇ ਆ, ਇੱਥੇ ਪਹੁੰਚੇ ਆ। ਉਹਨਾਂ ਦੇ ਮਨ ਦੇ ਵਿੱਚ ਹੁਣ ਬੜਾ ਧੀਰਜ ਆ, ਚੰਦਨ ਛਿੜਕਦੇ ਆ, ਫੁੱਲ ਅਰਪਣ ਕਰਦੇ ਆ, ਧੂਪ ਧਖਾਉਂਦੇ ਆ, ਜਲ 'ਚ ਪਤਾਸੇ ਪਾਉਂਦੇ ਆ, ਕਿਉਂਕਿ ਉਹਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਨੂੰ ਦੱਸਣ ਵਾਲਾ ਕੋਈ ਨਹੀਂ ਅਜੇ। ਉਹਨਾਂ ਨੇ ਜਿਵੇਂ ਸੁਣਿਆ ਉਸੇ ਤਰ੍ਹਾਂ ਹੀ ਕਰਮ ਕਰਦੇ ਆ, ਕੰਢੇ ਤੇ ਬੈਠਦੇ ਆ, ਵਰਤ ਰੱਖਦੇ ਆ, ਹਿਰਦੇ ਵਿੱਚ ਉਸ ਤਰ੍ਹਾਂ ਪ੍ਰੇਮ ਧਾਰਨ ਕਰਕੇ ਜੈਕਾਰੇ ਵੀ ਛੱਡਦੇ ਆ। ਬਹੁਤ ਉਹਨਾਂ ਨੇ ਰੀਤੀਆਂ ਬਣਾਈਆਂ, ਕਈ ਵਾਰੀ ਗੰਗਾ ਦੀ ਯਾਤਰਾ ਤੇ ਗਏ ਆ, ਸੋਚਿਆ ਵੀ ਇੱਥੇ ਜਾ ਕੇ ਮੈਨੂੰ ਫਲ ਮਿਲੂਗਾ। ਹੁਣ ਉਹ 6 ਮਹੀਨੇ ਬੀਤ ਜਾਂਦੇ ਸੀ, ਜਦੋਂ ਜਾਂਦੇ ਸੀਗੇ ਘਰ ਦੇ ਵਿੱਚ ਵੀ ਕਹਿ ਦਿੰਦੇ ਸੀ ਪਹਿਲਾਂ ਹੀ ਮੈਂ ਗੰਗਾ ਜਾਵਾਂਗਾ। 19ਵੀਂ ਵਾਰ ਜਦੋਂ ਗੰਗਾ ਦੇ ਕੋਲ ਗਏ ਨਹਾਉਣ ਤਾਂ ਉਹਨਾਂ ਦੀ ਦੇਹ ਬਿਰਧ ਹੋ ਗਈ ਆ, ਹੁਣ ਉਹਨਾਂ ਦੀ ਦੇਹ ਕਮਜ਼ੋਰ ਹੋਣ ਲੱਗੀ ਆ। ਫਿਰ ਉਹਨਾਂ ਨੇ ਅਗਲੀ 20ਵੀਂ ਵਾਰ ਜਦੋਂ ਗਏ, ਇੱਕ ਇਹੋ ਜਿਹੀ ਘਟਨਾ ਵਾਪਰੀ ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਦਾ ਤਖਤਾ ਹੀ ਪਲਟਾ ਹੀ ਬਦਲ ਕੇ ਰੱਖ ਦਿੱਤਾ ਸੀਗਾ, ਕਿਉਂਕਿ ਬਦਲਾਅ ਆ ਗਿਆ ਜ਼ਿੰਦਗੀ ਵਿੱਚ। ਉੱਥੇ ਬਹੁਰ 20ਵੀਂ ਵਾਰ ਪਧਾਰੇ, ਮੇੜਾ ਗ੍ਰਾਮਕ ਪੰਥ ਮਝਾਰੇ। ਮੇੜਾ ਨਾਮ ਦਾ ਇੱਕ ਪਿੰਡ ਸੀਗਾ, ਉਹ ਪਿੰਡ ਦੇ ਵਿੱਚ ਇੱਕ brahman ਰਹਿੰਦਾ ਸੀ ਬੜਾ ਮਸ਼ਹੂਰ, ਭੰਬੀ ਗੋਤ ਦਾ ਉਹ brahman ਸੀਗਾ।
ਦੁਰਗਾ ਨਾਂ ਦੇ ਨਾਲ ਉਹ ਜਾਣਿਆ ਜਾਂਦਾ ਸੀ, ਉਹਨੂੰ ਦੁਰਗਾ ਪੰਡਤ ਕਹਿੰਦੇ ਸੀਗੇ। ਯਾਤਰੀ ਉਹ ਪਿੰਡ ਦੇ ਵਿੱਚ ਠਹਿਰਦੇ ਸੀਗੇ ਸਾਰੇ ਜਿਹੜੇ ਗੰਗਾ ਵੱਲ ਆਉਂਦੇ ਸੀਗੇ। ਉਹ brahman ਨਾ ਸਾਰਿਆਂ ਦਾ ਸਤਿਕਾਰ ਕਰਦਾ ਹੁੰਦਾ ਸੀ ਵੀ ਯਾਤਰੀ ਆ ਇਹ। ਗੁਰੂ ਅਮਰਦਾਸ ਜੀ ਤੇ ਉਹਨਾਂ ਦੇ ਘਰੇ ਚਲੇ ਜਾਂਦੇ ਆ। ਗਰਮੀ ਦਾ ਮੌਸਮ ਸੀਗਾ, ਦੁਪਹਿਰ ਦਾ ਸੂਰਜ, ਆਪਾਂ ਨੂੰ ਪਤਾ ਵੀ ਕਿੰਨੀ ਧੁੱਪ ਹੁੰਦੀ ਆ, ਰਸਤਾ ਵੀ ਤਪੇ। ਦੁਪਹਿਰ ਕੱਟਣ ਵਾਸਤੇ ਸ੍ਰੀ ਅਮਰਦਾਸ ਜੀ ਦੁਰਗੇ brahman ਦੇ ਘਰੇ ਰੁਕ ਜਾਂਦੇ ਆ। ਥਿਰੇ ਦੁਪਹਿਰਾ ਹੇਤ ਬਿਤਾਵਨ, ਪੌੜ ਰਹੇ ਜਨ ਕੀਰਤ ਪਾਵਨ, ਜਗ ਕੀਰਤੀ ਪਾਉਣ ਵਾਲੇ ਭਾਵ ਸ੍ਰੀ ਅਮਰਦਾਸ ਜੀ ਉੱਥੇ ਲੇਟ ਜਾਂਦੇ ਆ। ਦੁਰਗਾ brahman ਜਿਹੜਾ ਸੀ ਨਾ, ਉਹਨੇ ਜੋਤਿਸ਼ ਵਿੱਦਿਆ ਵੀ ਪੜ੍ਹੀ ਹੋਈ ਸੀਗੀ, ਬਾਹਲਾ ਮਾਹਰ ਸੀਗਾ ਵਿੱਦਿਆ ਵਿੱਚ। 64 ਤਰ੍ਹਾਂ ਦੀ ਪ੍ਰਮੁੱਖ ਵਿੱਦਿਆ ਹੁੰਦੀ ਆ, ਉਹਦੇ ਵਿੱਚ ਜੋਤਿਸ਼, ਪਿੰਗਲ, ਇਹ brahman ਜਿਹੜਾ ਸੀ ਉਹਨੇ ਜੋਤਿਸ਼ ਪੜ੍ਹੀ ਹੋਈ ਸੀਗੀ, ਕਾਫੀ ਕਿਤਾਬਾਂ ਗ੍ਰੰਥ ਪੜ੍ਹੇ ਸੀਗੇ। ਉਹ ਦੱਸ ਸਕਦਾ ਸੀਗਾ ਕਿਸੇ ਦੇ ਸ਼ੁਭ ਅਸ਼ੁਭ ਦੀ ਵਿਚਾਰ ਨਾਲ ਵਿੱਦਿਆ ਵੀ ਉਹ ਪੜ੍ਹ ਸਕਦਾ ਸੀਗਾ, ਅੱਗੇ ਸਿਖਾ ਵੀ ਸਕਦਾ ਸੀ ਜੋਤਿਸ਼। ਉਹ brahman Durga ਨੇ ਕੀ ਦੇਖਿਆ, ਜਦੋਂ ਸ੍ਰੀ ਅਮਰਦਾਸ ਜੀ ਉੱਥੇ ਲੇਟ ਜਾਂਦੇ ਆ ਤੇ ਉਹਨਾਂ ਨੇ ਉਹਨਾਂ ਦੇ ਚਰਨਾਂ ਵਿੱਚ ਉਹ ਦੁਰਗੇ ਪੰਡਤ ਨੇ ਪਦਮ ਦਾ ਨਿਸ਼ਾਨ ਤੱਕਿਆ। ਸੁੰਦਰ ਪਦ ਅਰਵਿੰਦ ਨਿਹਾਰਾ, ਜਿਨਕੇ ਹੁਤੋ ਸੋ ਪਦਮ ਆਕਾਰਾ। ਉਹ ਪਦਮ ਜਦੋਂ ਦੇਖਿਆ, ਪਹਿਲਾਂ ਦੂਰੋਂ ਦੇਖਿਆ ਪੰਡਤ ਨੇ, ਫਿਰ ਨੇੜੇ ਆਇਆ, ਚੰਗੀ ਰੀਤੀ ਅਨੁਸਾਰ ਦਰਸ਼ਨ ਕੀਤੇ। ਜਿਹੜਾ ਪਦਮ ਹੁੰਦਾ ਵਾ ਕਿਸੇ ਵਿਰਲੇ ਵਿਰਲੇ ਬੰਦੇ ਦੇ ਹੀ ਚਰਨਾਂ ਦੇ ਵਿੱਚ ਹੁੰਦਾ ਵਾ। ਜਿਨ੍ਹਾਂ ਦੇ ਪਦਮ ਹੋਵੇ ਉਹ ਜਾਂ ਕੋਈ ਸੰਤ ਮਹਾਤਮਾ ਸ੍ਰੇਸ਼ਟ ਗੁਰੂ ਬਣਦੇ ਹੁੰਦੇ ਆ, ਜਾਂ ਕੋਈ ਅਵਤਾਰੀ ਪੁਰਖ ਹੁੰਦੇ ਆ, ਜਾਂ ਫਿਰ ਉਹ ਕੋਈ ਮਹਾਨ ਚੱਕਰਵਰਤੀ ਰਾਜੇ ਬਣਦੇ ਹੁੰਦੇ ਆ। ਇਸ ਤਰ੍ਹਾਂ ਇੱਥੇ ਇਹ ਗੱਲ ਵਾਪਰੀ ਆ। ਉਹਨੇ ਆਪਣੇ ਹਿਰਦੇ 'ਚ ਸੋਚਿਆ ਵੀ ਇਹਨਾਂ ਦੇ ਪੈਰ ਵਿੱਚ ਇੰਨਾ ਸੋਹਣਾ ਪਦਮ ਆ, ਜਾਂ ਤਾਂ ਇਹ ਵਿਸ਼ਨੂੰ ਦੇ ਅਵਤਾਰ ਆ, ਜਾਂ ਫਿਰ ਇਹ ਬਾਦਸ਼ਾਹ ਬਣਨਗੇ। ਉਹਨੇ ਆਪਣੀ ਜੋਤਿਸ਼ ਦੇ ਹਿਸਾਬ ਨਾਲ ਅੰਦਾਜ਼ਾ ਲਾਇਆ, ਇਹਨਾਂ ਦੋਵਾਂ ਤੋਂ ਬਿਨਾਂ ਕੁਝ ਹੋਰ ਨਹੀਂ ਹੋ ਸਕਦੇ। ਕਹਿਣ ਲੱਗਾ ਪਦਮ ਰੇਖਾ ਕੇਵਲ ਵਿਸ਼ਨੂੰ ਅਵਤਾਰ ਤੇ ਚੱਕਰਵਰਤੀ ਬਾਦਸ਼ਾਹੀ ਧਾਰਨ ਕਰ ਸਕਦਾ। ਉਹਨੇ ਉਹ ਵਿੱਦਿਆ ਪੜ੍ਹੀ ਸੀ, ਗ੍ਰੰਥਾਂ 'ਚ ਪੜ੍ਹਿਆ ਸੀ, ਉਹਨੇ ਉਸ ਹਿਸਾਬ ਨਾਲ ਸੋਚਣਾ ਸੀਗਾ। ਮਹਾਰਾਜ ਉੱਥੇ ਲੰਮੇ ਹੀ ਪਏ ਰਹੇ। brahman ਸੋਚੀ ਗਿਆ, ਸੋਚੀ ਗਿਆ ਦੁਰਗਾ ਪੰਡਤ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜਾਗੇ ਆ, ਜਾਗ ਉਠੇ ਸ੍ਰੀ ਅਮਰ ਜੀ, ਚਲਬੇ ਕਰ ਤਿਆਰੀ, ਵਿਪਰ ਨਿਕਟ ਬੈਠਤ ਭਇਓ ਦੇਖਤ ਹਿਤ ਧਾਰੀ। ਚੱਲਣ ਦੀ ਤਿਆਰੀ ਕੀਤੀ ਆ। ਉਦੋਂ brahman ਕੋਲ ਆ ਕੇ ਬਹਿ ਗਿਆ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ। ਗੁਰੂ ਅਮਰਦਾਸ ਜੀ ਨਾ ਉਹ ਦਕਸ਼ਣਾ ਦੇਣ ਲੱਗੇ, ਕਿਉਂਕਿ ਬ੍ਰਾਹਮਣਾਂ ਨੂੰ ਲੋਕ ਨਾ ਦਕਸ਼ਣਾ ਵੀ ਦਿੰਦੇ ਹੁੰਦੇ ਸੀਗੇ ਵੀ ਤੁਸੀਂ ਦਾਨ ਪੁੰਨ ਕਰਦੇ ਹੋ, ਇੱਥੇ ਯਾਤਰੀ ਜਿਹੜੇ ਆਉਂਦੇ ਆ ਉਹਨਾਂ ਨੂੰ ਰੈਣ ਬਸੇਰਾ ਕਰਕੇ ਦਿੰਦੇ ਹੋ। ਕਹਿੰਦੇ ਪੰਡਤ ਜੀ ਧੰਨ ਹੋ ਤੁਸੀਂ। ਸ਼੍ਰੀ ਅਮਰਦਾਸ ਜੀ ਕਹਿੰਦੇ ਤੁਸੀਂ ਤਾਂ ਕਮਾਲ ਕਰਤੀ, ਅੱਗੋਂ ਤੋਂ ਵੀ ਐਵੇਂ ਕਰਿਆ ਕਰੋ। ਗੰਗਾ ਨੂੰ ਜਾਣ ਵਾਲੇ ਜਿਹੜੇ ਸੰਗੀ ਆ ਰਾਹੀ ਪਾਂਧੀ ਆ, ਤੁਹਾਡੇ ਘਰੇ ਰਹਿੰਦੇ ਆ, ਯਾਤਰੀਆਂ ਦੇ ਚਰਨ ਪਾਉਣ ਨਾਲ ਤੁਹਾਡਾ ਘਰ ਪਵਿੱਤਰ ਹੋ ਜਾਂਦਾ। ਬਹੁਤ ਮੈਨੂੰ ਚੰਗਾ ਲੱਗਾ। ਸ੍ਰੀ ਅਮਰਦਾਸ ਜੀ ਨੇ ਇਸ ਤਰ੍ਹਾਂ ਆਖਿਆ ਵੀ ਉਦੋਂ ਉਹ ਗੰਗਾ ਹੀ ਨਹਾਉਂਦੇ ਆ, ਉਹਨਾਂ ਨੂੰ ਨਹੀਂ ਪਤਾ ਵੀ ਅੱਗੇ ਉਹਨਾਂ ਦੇ ਗੁਰੂ ਕੌਣ ਹੋਣੇ ਆ, ਉਹਨਾਂ ਨੇ ਕੋਈ ਗੁਰੂ ਨਹੀਂ ਧਾਰਨ ਕੀਤਾ ਅਜੇ ਤੱਕ। ਵਿਪਰ ਦੀਨ ਬਨ ਬਿਨੈ ਭਨ ਮੈਂ ਅਬ ਨੈ ਲਿਉ। ਬ੍ਰਾਹਮਣ ਨੇ ਕਿਹਾ ਵੀ ਨਹੀਂ, ਮੈਂ ਹੁਣ ਭੇਟਾ ਨਹੀਂ ਲੈਣੀ, ਜਦੋਂ ਤੁਸੀਂ ਗੱਦੀ ਤੇ ਬੈਠੋਗੇ, ਜਬ ਸਮਰੱਥ ਹੋਵੋ ਮਹਾ ਤਬ ਲੇਨ ਕਰਿਓ, ਉਦੋਂ ਮੈਂ ਤੁਹਾਡੇ ਤੋਂ ਆ ਕੇ ਭੇਟਾ ਲਊਂਗਾ। ਹੁਣ ਮੈਨੂੰ ਕਹਿ ਦਿਓ, ਮੈਂ ਮੂੰਹ ਮੰਗਣੀ ਦਕਸ਼ਣਾ ਦੇਵਾਂਗਾ, ਉਦੋਂ ਮੈਨੂੰ ਯਾਦ ਕਰਵਾ ਕੇ ਮੈਂ ਤੁਹਾਨੂੰ ਆ ਕੇ ਮਿਲ ਪਾਊਂਗਾ। ਇੱਕ ਐਸਾ ਸਮਾਂ ਆਵੇਗਾ ਜਦੋਂ ਤੁਸੀਂ ਗੱਦੀ ਦੇ ਉੱਪਰ ਬਿਰਾਜਮਾਨ ਹੋਵੋਗੇ, ਉਦੋਂ ਮੈਂ ਤੁਹਾਨੂੰ ਚੇਤਾ ਕਰਵਾਊਂਗਾ ਵੀ ਤੁਸੀਂ ਮੈਨੂੰ ਦਕਸ਼ਣਾ ਦੇਣੀ ਸੀ, ਉਦੋਂ ਮੈਂ ਤੁਹਾਡੇ ਤੋਂ ਆ ਕੇ ਮੰਗੂੰਗਾ। ਸ੍ਰੀ ਅਮਰਦਾਸ ਜੀ ਕਹਿਣ ਲੱਗੇ ਵੀ ਤੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਮੈਨੂੰ ਕੋਈ ਰਾਜ ਗੱਦੀ ਜਾਂ ਗੱਦੀ ਮਿਲਣੀ ਆ? ਇਹ ਸਾਰੀ ਗੱਲ ਨੂੰ ਖੋਲ੍ਹ ਕੇ ਬਿਆਨ ਕਰੋ। ਉਹ ਬ੍ਰਾਹਮਣ ਨੇ ਫਿਰ ਦੱਸੀ ਗੱਲ। ਬ੍ਰਾਹਮਣ ਚੰਗਾ ਸੀਗਾ ਦੁਰਗਾ ਪੰਡਤ। ਦਿਜ ਭਾਖਿਓ ਤੁਮ ਪਦ ਪਾਦਮ ਪਦਮਾਪਤ ਜੈਸੇ, ਅਤ ਉੱਤਮ ਲੱਛਣ ਹੀ ਫਲ ਭਇਓ ਨਾ ਜੈਸੇ। ਬ੍ਰਾਹਮਣ ਕਹਿਣ ਲੱਗਾ ਮੈਂ ਨਾ ਜੋਤਿਸ਼ ਪੜ੍ਹੀ ਹੋਈ ਆ, ਅਸਲ ਦੇ ਵਿੱਚ ਤੁਹਾਡੇ ਚਰਨਾਂ ਵਿੱਚ ਵਿਸ਼ਨੂੰ ਭਗਵਾਨ ਵਰਗਾ ਚਿੰਨ੍ਹ ਆ, ਇਹ ਉੱਤਮ ਲੱਛਣ ਆ। ਤੁਸੀਂ ਅੱਗੇ ਜਾ ਕੇ ਬਹੁਤ ਪਦਵੀ ਪਾਉਣੀ ਆ, ਤੁਹਾਨੂੰ ਪ੍ਰਭੂ ਜੋਤ ਮਿਲਣੀ ਆ। ਜਾਂ ਤਾਂ ਤੁਸੀਂ ਚੱਕਰਵਰਤੀ ਰਾਜੇ ਬਣੋਗੇ ਜਾਂ ਕੋਈ ਮਹਾਂਪੁਰਖ। ਮੇਰੀ ਇਹ ਗੱਲ ਨੂੰ ਕਿਸੇ ਸ਼ੱਕ ਤੋਂ ਬਿਨਾਂ ਨਿਸ਼ਚਿੰਤ ਹੋ ਕੇ ਮੰਨ ਲਓ। ਜਦੋਂ ਬਹੁਤ ਦੂਰੋਂ ਦੂਰੋਂ ਸਾਰੇ ਤੁਹਾਡੇ ਦਰਸ਼ਨ ਕਰਨ ਆਇਆ ਕਰਨਗੇ, ਉਦੋਂ ਮੈਂ ਆਊਂਗਾ, ਉਦੋਂ ਮੈਂ ਆਪਣੀ ਆ ਜਿਹੜੀ ਦਕਸ਼ਣਾ ਵਾ ਇਹ ਮੰਗੂੰਗਾ, ਫੇਰ ਮੈਨੂੰ ਭੇਟਾ ਦੇ ਦਿਓ। ਗੁਰੂ ਅਮਰਦਾਸ ਜੀ ਮਹਾਰਾਜ ਬੜੇ ਪ੍ਰਸੰਨ ਹੋ ਜਾਂਦੇ ਆ, ਕਹਿੰਦੇ ਜੇ ਤੁਹਾਡਾ ਬਚਨ ਸੱਚਾ ਹੋਵੇਗਾ ਨਾ, ਮੈਨੂੰ ਆ ਕੇ ਮਿਲਿਓ, ਜੋ ਮੰਗੋਗੇ ਮੈਂ ਦੇਵਾਂਗਾ। ਬ੍ਰਾਹਮਣ ਨੂੰ ਇੰਨਾ ਕਹਿ ਕੇ ਸ੍ਰੀ ਅਮਰਦਾਸ ਜੀ ਮਹਾਰਾਜ ਆਪਦੇ ਘਰ ਨੂੰ ਆਉਣ ਵਾਸਤੇ ਰਾਹੇ ਰਾਹ ਪੈ ਗਏ। ਬ੍ਰਹਮਚਾਰੀ ਭੇਸ ਦੇ ਵਿੱਚ ਇੱਕ ਸਾਧੂ ਸ੍ਰੀ ਅਮਰਦਾਸ ਜੀ ਨੂੰ ਰਸਤੇ 'ਚ ਮਿਲਿਆ। ਉਹਦੀ ਮੱਤ ਬੜੀ ਚੰਗੀ ਸੀਗੀ। ਉਹਨੇ ਸ੍ਰੀ ਅਮਰਦਾਸ ਜੀ ਦੇ ਨਾਲ ਬਚਨ ਬਿਲਾਸ ਕੀਤੇ ਆ, ਰੱਬ ਦੀਆਂ ਗੱਲਾਂ ਕੀਤੀਆਂ। ਚਲਤ ਪੰਥ ਸ਼ੁਭ katha ਪ੍ਰਭ ਭਾਂਤ ਪ੍ਰਕਾਸ਼ਾ। ਬਹੁਤ ਉਹਨੇ ਚੰਗੀਆਂ ਗੱਲਾਂ ਕੀਤੀਆਂ। ਸਾਰਾ ਦਿਨ ਇੱਕ ਦੂਜੇ ਦੀ ਸੰਗਤ ਵਿੱਚ ਰਹੇ ਆ। ਰਸਤੇ ਵਿੱਚ ਇੱਕ ਥਾਂ ਆਈ, ਉੱਥੇ ਪੜਾਅ ਕੀਤਾ। ਰਾਤ ਰਹਿ ਕੇ ਅਗਲੀ ਸਵੇਰ ਨੂੰ ਚਾਲੇ ਪਾ ਦਿੱਤੇ ਆ। ਉਹ ਸਾਧੂ ਨਾਲ ਸ੍ਰੀ ਅਮਰਦਾਸ ਜੀ ਦਾ ਪ੍ਰੇਮ ਹੋ ਗਿਆ, ਕਿਉਂਕਿ ਕਹਿੰਦੇ ਭਾਈ ਤੁਸੀਂ ਵੀ ਰੱਬ ਦੀਆਂ ਗੱਲਾਂ ਕਰਦੇ ਹੋ, ਮੈਨੂੰ ਚੰਗੀਆਂ ਲੱਗਦੀਆਂ ਨੇ। ਤੇ ਗੰਗਾ ਦਾ ਸਿਮਰਨ ਕਰਕੇ ਦੋਨਾਂ ਨੇ ਇਕੱਠਿਆਂ ਨੇ ਭੋਜਨ ਪ੍ਰਸ਼ਾਦਾ ਛਕਿਆ। ਸ੍ਰੀ ਅਮਰਦਾਸ ਜੀ ਉਹਨਾਂ ਨੇ ਕੀ ਕੀਤਾ ਮਹਾਰਾਜ ਨੇ, ਉਹ ਸਾਧੂ ਨੂੰ ਆਪਦੇ ਘਰੇ ਲਿਆਏ, ਬਹੁਤ ਪ੍ਰੇਮ ਨਾਲ ਪ੍ਰਸ਼ਾਦਾ ਪਾਣੀ ਛਕਾਇਆ। ਜਦੋਂ ਰਾਤ ਪਈ ਆ, ਸੌਣ ਲੱਗੇ ਆ, ਚੁਬਾਰੇ 'ਚ ਚਲੇ ਗਏ ਉੱਪਰ, ਦਿਲ ਦੀਆਂ ਗੱਲਾਂ ਕਰਨ ਲੱਗ ਗਏ। ਭਈ ਨਿਸਾ ਹਿਤ ਸੈਨ ਕੇ ਉੱਪਰ ਆਰੂਡੇ, ਕਰੇ ਪਰਸਪਰ ਬਾਰਤਾ ਅੰਤਰਗਤ ਗੂਢੇ। ਬੜੀਆਂ ਚੰਗੀਆਂ ਗੱਲਾਂ ਕੀਤੀਆਂ। ਗੱਲਾਂ ਗੱਲਾਂ ਵਿੱਚ ਇਹ ਗੱਲ ਚੱਲ ਪਈ ਆ। ਉਹ ਸਾਧੂ ਕਹਿਣ ਲੱਗਾ ਸ੍ਰੀ ਅਮਰਦਾਸ ਜੀ ਨੂੰ, ਤੁਹਾਡਾ ਗੁਰੂ ਕੌਣ ਆ ਜੀ? ਜਿਵੇਂ ਆਪਾਂ ਸਹਿਜ ਸੁਭਾਅ ਪੁੱਛ ਲੈਂਦੇ ਹਾਂ, ਤੁਸੀਂ ਗੁਰਮੰਤਰ ਕਿਹੜਾ ਲਿਆ, ਕਿਵੇਂ ਲਿਆ, ਕਿਹਨੂੰ ਗੁਰੂ ਧਾਰਨ ਕੀਤਾ? ਸੁਣ ਸ੍ਰੀ ਅਮਰ ਬਖਾਨਿਓ, ਸ੍ਰੀ ਅਮਰਦਾਸ ਜੀ ਬੋਲੇ, ਗੁਰ ਮੋਹਿ ਨਾ ਪਾਇਓ, ਮੈਨੂੰ ਤਾਂ ਹਾਲੇ ਤੱਕ ਕੋਈ ਗੁਰੂ ਮਿਲਿਆ ਹੀ ਨਹੀਂ। ਖੋਜ ਰਹਿਓ ਅਬਿਲਾਖ ਸੋ ਕੋ ਦ੍ਰਿਸ਼ਟ ਨਾ ਆਇਓ। ਮੈਂ ਖੋਜਿਆ ਪਰ ਮੇਰੀ ਦ੍ਰਿਸ਼ਟੀ 'ਚ ਨਹੀਂ ਆਇਆ, ਨਾ ਮੈਂ ਕਿਸੇ ਕੋਲੋਂ ਗੁਰਮੰਤਰ ਲਿਆ। ਜਿਵੇਂ ਆਪਣਾ ਗੁਰਮੰਤਰ ਵਾਹਿਗੁਰੂ ਆ ਗੁਰਮੁਖ ਪਿਆਰਿਓ, ਆਪਾਂ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਤੱਕ ਸਾਰਿਆਂ ਨੂੰ ਆਪਣਾ ਗੁਰੂ ਮੰਨਦੇ ਹਾਂ। ਇਸ ਤਰ੍ਹਾਂ ਹੀ ਨਾ ਤਾਂ ਉਦੋਂ ਸ੍ਰੀ ਅਮਰਦਾਸ ਜੀ ਦਾ ਕੋਈ ਗੁਰੂ ਸੀਗਾ ਤੇ ਨਾ ਹੀ ਕੋਈ ਗੁਰਮੰਤਰ। ਸਾਧੂ ਨੂੰ ਕਹਿਣ ਲੱਗੇ ਜੀ, ਨਾ ਤਾਂ ਮੈਂ ਕਿਸੇ ਦੀ ਸੇਵਾ ਕੀਤੀ ਹੈ, ਹੁਣ ਇਹੋ ਚਾਹੁੰਦਾ ਰਹਿਣਾ ਵੀ ਕਿਸੇ ਨੂੰ ਆਪਦਾ ਗੁਰੂ ਬਣਾ ਲਾਂ। ਸੁਣਤ ਦੁਖਿਓ ਅਤ ਚਿਤ ਬਿਖੈ ਬੋਲਿਓ ਬ੍ਰਹਮਚਾਰੀ। ਸਾਧੂ ਜਦੋਂ ਉਹਨੂੰ ਪਤਾ ਲੱਗਿਆ ਵੀ ਇਹ ਬੰਦਾ ਜਿਹਦੇ ਨਾਲ ਮੈਂ ਕਈ ਦਿਨਾਂ ਤੋਂ ਫਿਰ ਰਿਹਾ, ਜਿਹਦਾ ਕੋਈ ਗੁਰੂ ਹੀ ਹੈ ਨਹੀਂ, ਜਿਹਦਾ ਕੋਈ ਗੁਰਮੰਤਰ ਹੀ ਹੈ ਨਹੀਂ, ਜਿਹਨੇ ਆਪਦੀ ਗੁਰੂ ਦੀ ਸੇਵਾ ਹੀ ਨਹੀਂ ਕੀਤੀ, ਬਹੁਤ ਦੁਖੀ ਹੋ ਗਿਆ। ਕਹਿਣ ਲੱਗਾ, ਅਸੀਂ ਜੋ ਤੀਰਥ ਇਸ਼ਨਾਨ ਕਰਕੇ ਆਏ ਹਾਂ, ਆ ਘਾਲ ਕਮਾਈ ਸਭ ਬਿਰਥੀ ਚਲੀ ਗਈ। ਬੜੀ ਮਿਹਨਤ ਦੇ ਨਾਲ ਮੈਂ ਤਾਂ ਇਹ ਕੀਤਾ ਸੀ, ਮੈਂ ਤਾਂ ਨੇਗੁਰੇ ਦੀ ਸੰਗਤ ਕਰ ਲਈ ਆ, ਤੇਰਾ ਤਾਂ ਕੋਈ ਗੁਰੂ ਹੀ ਹੈ ਨਹੀਂ, ਤੇ ਮੈਂ ਤੇਰੇ ਨਾਲ ਬਹਿ ਕੇ ਪ੍ਰਸ਼ਾਦਾ ਛਕ ਲਿਆ ਤੇਰੇ ਹੱਥੋਂ, ਤੇ ਮੇਰੀ ਤਾਂ ਕੀਤੀ ਘਾਲ ਕਮਾਈ ਸਭ ਬਿਰਥੀ ਗਈ, ਮੈਂ ਤਾਂ ਫਜ਼ੂਲ 'ਚ ਹੀ ਗਵਾ ਲਿਆ। ਮਹਾ ਸ਼ਰਮਤ ਹੋਏ ਮੈਂ ਕਰੇ ਸਭ ਬਾਦ ਗਵਾਏ। ਵੀ ਆਹ ਕਿੰਨੇ ਮਾੜੇ ਕਰਮ ਹੋ ਗਏ, ਭਾਵ ਕਿ ਇੱਕ ਨਿਗੁਰੇ ਬੰਦੇ ਦੀ ਸੰਗਤ ਹੋ ਗਈ ਮੇਰੇ ਤੋਂ। ਨੇਗੁਰੇ ਕੋ ਸੰਗੀ ਭਇਓ ਕਿਉ ਖਾਨ ਰੋਪਾਨਾ, ਪੁੰਨ ਅਕਾਰਤ ਸਭ ਭਏ ਮੁਝ ਚਿੰਤ ਮਹਾਨਾ। ਮੇਰੇ ਕੀਤੇ ਪੁੰਨ ਅਕਾਰਥ ਗਏ, ਏਡੀ ਵੱਡੀ ਚਿੰਤਾ ਲੱਗੀ ਮੈਨੂੰ ਬਹੁਤ ਜ਼ਿਆਦੀ। ਕਹਿਣ ਲੱਗੇ ਤੂੰ ਬੁੱਢਾ ਹੋ ਗਿਆ, ਹਾਲੇ ਵੀ ਤੂੰ ਨਿਗੁਰੇ ਦਾ ਨਿਗੁਰਾ ਹੀ ਆ, ਕਿਸੇ ਨੂੰ ਗੁਰੂ ਨਹੀਂ ਬਣਾਇਆ, ਬਹੁਤ ਖੋਟਾ ਕਰਮ ਕੀਤਾ। ਬਿਰਧ ਹੋਤ ਲੋ ਇਮ ਰਹੇ ਨ ਗੁਰੂ ਬਣਾਇਓ, ਮਹਾਕਰਮ ਖੋਟਾ ਕਿਉ ਮਨ ਮਤ ਬਰਮਾਇਓ। ਤੇ ਬਹੁਤ ਨਾ ਉਹ ਸਾਧੂ ਉੱਠ ਕੇ ਉਦਾਸ ਜਿਹਾ ਹੋ ਕੇ ਬਾਹਰ ਨੂੰ ਚਲਿਆ ਗਿਆ, ਆਪਣੇ ਰਾਹੇ ਪੈ ਗਿਆ। ਸ੍ਰੀ ਅਮਰਦਾਸ ਜੀ ਬਹੁਤ ਮਨ ਵਿੱਚ ਉਹਨਾਂ ਨੂੰ ਪਛਤਾਵਾ ਹੋਇਆ, ਸੁੱਧ ਬੁੱਧ ਸਾਰੀ ਜਾਂਦੀ ਰਹੀ, ਇੱਕੋ ਹੀ ਲੈਵ ਲੱਗ ਗਈ, ਗੁਰੂ ਮਿਲੇ, ਗੁਰੂ ਮਿਲੇ।
ਗੁਰੂ ਧਾਰਨ ਕਰਾਂ। ਦਿਲ ਵਿੱਚ ਇੱਛਾ ਪੈਦਾ ਹੋ ਗਈ। ਸਾਧੂ ਸੰਤ ਕਿਸ ਤਰ੍ਹਾਂ ਉਦਾਸ ਹੋ ਕੇ ਆਪਦੇ ਘਰੇ ਚਲੇ ਗਏ, ਕਿਸ ਤਰ੍ਹਾਂ ਮੈਂ ਨਿਗੁਰਾ ਹਾਂ, ਕਿੰਨੀ ਮੇਰੀ ਉਮਰ ਹੋ ਗਈ ਆ। ਰੱਬ ਅੱਗੇ ਅਰਦਾਸਾਂ ਕੀਤੀਆਂ, ਵਾਹਿਗੁਰੂ ਜੀ ਕਿਰਪਾ ਕਰੋ ਮੇਰੇ ਤੇ, ਦਇਆ ਦੇ ਖਜ਼ਾਨੇ ਆਪ ਜੀ ਕਿਰਪਾ ਕਰੋ, ਰਹਿਮਤ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰੋ ਮੇਰੇ ਤੇ। ਜੇ ਸਤਿਗੁਰੂ ਮੈਨੂੰ ਮਿਲ ਜਾਣ ਤਾਂ ਸਭ ਪ੍ਰਕਾਰ ਦੇ ਫਲ ਪ੍ਰਾਪਤ ਕਰ ਲਵਾਂਗਾ। ਤੁਸੀਂ ਅੰਤਰਜਾਮੀ ਸਭ ਦੇ ਦਿਲਾਂ ਦੀਆਂ ਜਾਣਦੇ ਹੋ। ਰੱਬ ਅੱਗੇ ਵਾਰ-ਵਾਰ ਸ੍ਰੀ ਅਮਰਦਾਸ ਜੀ ਬੇਨਤੀਆਂ ਕਰਦੇ ਆ। ਕਰੋ ਸਫਲ ਮਮ ਕਾਮਨਾ ਗੁਰ ਦੇਹ ਮਿਲਾਈ, ਮੇਰੀ ਕਾਮਨਾ ਨੂੰ ਸਫਲ ਕਰ ਦਿਓ, ਮੈਨੂੰ ਗੁਰੂ ਮਿਲਾ ਦਿਓ। ਬਹੁਤ ਇਸ ਤਰ੍ਹਾਂ ਦਿਨੇ ਰਾਤ ਸ੍ਰੀ ਅਮਰਦਾਸ ਜੀ ਅਰਦਾਸਾਂ ਕਰਦੇ ਆ। ਹੁਣ ਖਾਣ ਪੀਣ ਵਿੱਚ ਉਹਨਾਂ ਦੀ ਕੋਈ ਰੁਚੀ ਨਹੀਂ, ਬਿਰਾਗ ਪ੍ਰਗਟ ਹੋ ਗਿਆ। ਅਗਲੀ ਰਾਤ ਪੈ ਗਈ ਆ, ਸੋਚੀ ਜਾਂਦੇ ਆ, ਨੀਂਦ ਨਹੀਂ ਸੀ ਆਉਂਦੀ। ਦਿਨ ਵਿੱਚ ਇੱਕੋ ਹੀ ਲੈਵਲ ਲੱਗ ਜਾਂਦੀ ਸੀਗੀ ਵੀ ਗੁਰੂ ਮਿਲੇ ਮੈਨੂੰ ਕਿਵੇਂ ਨਾ ਕਿਵੇਂ। ਗੁਰਮੁਖ ਪਿਆਰਿਓ ਦੇਖੋ, ਜਿਹਨੂੰ ਗੁਰੂ ਦੀ ਤਲਾਸ਼ ਹੋਵੇ, ਜਿਹਦੇ ਅੰਦਰ ਤੜਫ ਹੋਵੇ, ਉਹਨੂੰ ਫਿਰ ਨੀਂਦ ਕਿੱਥੇ ਚੰਗੀ ਲੱਗਦੀ ਆ, ਉਹਨੂੰ ਖਾਣਾ ਪੀਣਾ ਕਿੱਥੇ ਚੰਗਾ ਲੱਗਦਾ ਜੀ। ਗੁਰੂ ਅਮਰਦਾਸ ਜੀ ਜਿਨ੍ਹਾਂ ਦੀ ਉਮਰ ਬਹੁਤ ਹੋ ਚੁੱਕੀ ਆ, ਦੀਰਘ ਸਵਾਸ ਉਸਾਰ ਤੋਂ ਇੱਕ ਤੋਂ ਬ੍ਰਿਧ ਦੇਹੀ, ਲੰਮੇ ਲੰਮੇ ਸਾਹ ਭਰੀ ਜਾਂਦੇ ਆ। ਕਹਿ ਰਹੇ ਆ ਕਿਰਪਾ ਕਰੋ, ਜੇ ਗੁਰੂ ਨਾ ਮਿਲਿਆ ਤਾਂ ਫਿਰ ਮੇਰੀ ਤਾਂ ਉਮਰ ਬੜੀ ਹੋ ਗਈ ਆ, ਮੈਂ ਤਾਂ ਮਰ ਜਾਵਾਂਗਾ। ਕੀ ਮੈਨੂੰ ਪੂਰੇ ਸਤਿਗੁਰੂ ਜੀ ਮਿਲ ਜਾਣਗੇ? ਸਤਿਗੁਰੂ ਤੋਂ ਬਿਨਾਂ ਜੀਵਨ ਧਿਰਕਾਰ ਆ, ਸੰਤਾਂ ਸਾਧੂਆਂ ਨੇ ਦੱਸ ਦਿੱਤਾ। ਸਤਿਗੁਰੂ ਤੋਂ ਬਿਨਾਂ ਕੋਈ ਕਾਰਜ ਨਹੀਂ ਬੰਦੇ ਦਾ ਪੂਰਾ ਹੋ ਸਕਦਾ, ਕਿਉਂਕਿ ਗੁਰੂ ਇਹ ਵੀ ਦੱਸਦਾ ਕੀ ਕਰਨਾ, ਇਹ ਵੀ ਦੱਸਦਾ ਕੀ ਨਹੀਂ ਕਰਨਾ, ਇਹ ਵੀ ਦੱਸਦਾ ਵੀ ਕੀ ਕਦੇ ਨਹੀਂ ਕਰਨਾ। ਸਤਿਗੁਰੂ ਬਿਨਾਂ ਧਰਤੀ ਦਾ ਰਾਜ ਕੀ, ਸਤਿਗੁਰੂ ਦੇ ਬਿਨਾਂ ਰਾਜ ਨੂੰ ਵੀ ਲਾਹਨਤਾਂ ਵਾ। ਤਪ ਤੀਰਥ ਵਰਤ ਧਰਮ ਸਤਿਗੁਰੂ ਬਗੈਰ ਸਾਰੇ ਅਕਾਰਥ ਆ। ਗੁਰੂ ਤੋਂ ਬਿਨਾਂ ਲੋਕ ਪਰਲੋਕ ਦੇ ਸੁੱਖ ਬੇਕਾਰ ਆ। ਇਸ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਅਰਦਾਸਾਂ ਕੀਤੀਆਂ। ਸਤਿਗੁਰ ਪੂਰਾ ਜੇ ਮਿਲੈ ਦੇ ਨਿਜ ਉਪਦੇਸ਼ੋ। ਜਦੋਂ ਪੂਰਾ ਗੁਰੂ ਮਿਲਦਾ ਨਾ, ਬੰਦੇ ਨੂੰ ਉਪਦੇਸ਼ ਵੀ ਆਉਂਦਾ, ਗਿਆਨ ਵੀ ਆ ਜਾਂਦਾ ਹੈ, ਤੇ ਉਦੋਂ ਫਿਰ ਗੁਰੂ ਦੀ ਗੱਲ ਸੁਣ ਕੇ ਉਹ ਭਵ ਸਾਗਰ ਤੋਂ ਪਾਰ ਵੀ ਹੋ ਜਾਂਦਾ, ਕਲੇਸ਼ ਵੀ ਮਿਟ ਜਾਂਦੇ ਆ। ਮੈਂ ਇਸ ਤਰ੍ਹਾਂ ਕਰਮਹੀਣ ਰਿਹਾ, ਹੁਣ ਮੈਨੂੰ ਸਤਿਗੁਰੂ ਜੀ ਮਿਲ ਜਾਣਗੇ, ਨਹੀਂ ਤਾਂ ਮੈਂ ਆਪਦਾ ਅੰਨ ਜਲ ਛੱਡ ਕੇ ਆਪਣੇ ਸਰੀਰ ਨੂੰ ਖਤਮ ਕਰ ਦੇਵਾਂਗਾ। ਹੁਣ ਜਦੋਂ ਸ੍ਰੀ ਅਮਰਦਾਸ ਜੀ ਇਸ ਤਰ੍ਹਾਂ ਹੀ ਬੇਨਤੀਆਂ ਕਰੀ ਜਾਂਦੇ ਆ, ਉਹਨਾਂ ਦੀ ਅਰਦਾਸ ਹੁਣ ਪੂਰੀ ਹੋਣੀ ਸੀਗੀ। ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ ਪੁੱਤਰੀ ਬੀਬੀ ਅਮਰੋ ਜੀ, ਉਹ ਮਾਨੋ ਭਗਤੀ ਹੀ ਆਪਣਾ ਸਰੀਰ ਧਾਰ ਕੇ ਸਤਿਗੁਰੂ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਜਿਵੇਂ ਘਰ ਪੈਦਾ ਹੋ ਗਈ ਹੋਵੇ ਇਸ ਤਰ੍ਹਾਂ। ਤੇ ਸ਼੍ਰੀ ਅਮਰਦਾਸ ਜੀ ਦਾ ਇੱਕ ਛੋਟਾ ਭਾਈ ਸੀ, ਬਾਬਾ ਤੇਜ ਭਾਨ ਜੀ ਦਾ ਪੁੱਤਰ, ਉਹਨਾਂ ਦਾ ਨਾਂ ਸੀ ਭਾਈ ਮਾਣਕ ਚੰਦ। ਭਾਈ ਮਾਣਕ ਚੰਦ ਦਾ ਇੱਕ ਪੁੱਤਰ ਸੀ ਜਿਹਦਾ ਨਾਂ ਸੀ ਭਾਈ ਜੱਸੂ ਜੀ, ਉਹ ਵੀ ਬੜੇ ਚੰਗੇ ਸੀਗੇ। ਬੀਬੀ ਅਮਰੋ ਜੀ ਭਾਈ ਜੱਸੂ ਜੀ ਦੇ ਨਾਲ ਵਿਆਹੇ ਹੋਏ ਸੀਗੇ। ਉਹ ਆਪਣੇ ਪਿਤਾ ਗੁਰੂ ਅੰਗਦ ਦੇਵ ਜੀ ਤੋਂ ਵਿਦਾ ਹੋ ਕੇ ਆਪਣੇ ਸਹੁਰੇ ਘਰੇ ਰਹਿੰਦੇ ਸੀਗੇ ਤੇ ਜਦੋਂ ਉੱਥੇ ਰਹਿੰਦੇ ਸੀ ਤੇ ਬਾਣੀ ਪੜ੍ਹਦੇ ਹੁੰਦੇ ਸੀਗੇ। ਬੀਬੀ ਅਮਰੋ ਜੀ ਨੇ ਕੀ ਕਰਨਾ, ਅੰਮ੍ਰਿਤ ਵੇਲੇ ਜਾਗਣਾ, ਜਾਗੇ ਪਾਛਲ ਰਾਤ ਕੋ ਕਰ ਸੌਚ ਛਨਾਨਾ, ਸ਼੍ਰੀ ਨਾਨਕ ਬਾਣੀ ਪੜ੍ਹੇ ਕਰ ਪ੍ਰੇਮ ਮਹਾਨਾ। ਬਾਬਾ ਨਾਨਕ ਜੀ ਦੀ ਬਾਣੀ ਬਹੁਤ ਪ੍ਰੇਮ ਨਾਲ ਪੜ੍ਹਦੇ ਹੁੰਦੇ ਸੀਗੇ ਤੇ ਰੋਜ਼ ਕਈ ਵਾਰੀ ਬਾਣੀ ਜਦੋਂ ਰਾਗ 'ਚ ਪੜ੍ਹਨੀ, ਪ੍ਰੇਮ 'ਚ ਪੜ੍ਹਨੀ ਤੇ ਦਹੀਂ ਵੀ ਰਿੜਕਣਾ, ਮੁੱਖ ਤੋਂ ਬਣੀ ਬਾਣੀ ਵੀ ਪੜ੍ਹੀ ਜਾਣੀ ਆ ਬਹੁਤ ਪ੍ਰੇਮ ਦੇ ਨਾਲ। ਜਦੋਂ ਬੀਬੀ ਅਮਰੋ ਜੀ ਨੇ ਘਰ ਦੇ ਕੰਮ ਕਰਨੇ, ਬਿਰਤੀ ਵੀ ਟਿਕਾ ਲੈਣੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਤੇ ਬਾਣੀ ਪੜ੍ਹੀ ਜਾਣੀ। ਉਧਰੋਂ ਹੁਣ ਸ੍ਰੀ ਅਮਰਦਾਸ ਜੀ ਨੂੰ ਨੀਂਦ ਨਹੀਂ ਆਉਂਦੀ, ਪੂਰਾ ਗੁਰੂ ਮਿਲ ਪਵੇ। ਇੱਧਰ ਬੀਬੀ ਅਮਰੋ ਜੀ ਅੰਮ੍ਰਿਤ ਵੇਲੇ ਜਾਗੇ ਆ, ਇਹਨਾਂ ਨੇ ਕੰਮ ਧੰਦੇ ਕਰਦੇ ਹੋਏ ਜਦੋਂ ਬਾਣੀ ਪੜ੍ਹੀ ਆ, ਹੁਣ ਅੰਮ੍ਰਿਤ ਵੇਲੇ ਕਿੰਨੀ ਸ਼ਾਂਤੀ ਹੁੰਦੀ ਹੈ, ਥੋੜ੍ਹਾ ਜਿਹਾ ਖੜਕਾ ਵੀ ਆਪਾਂ ਨੂੰ ਸੁਣ ਜਾਂਦਾ। ਤਾਂ ਬੀਬੀ ਜੀ ਜਦੋਂ ਬਾਣੀ ਪੜ੍ਹਦੇ ਆ, ਗੁਰੂ ਅਮਰਦਾਸ ਜੀ ਦੇ ਕੰਨਾਂ ਵਿੱਚ ਉਹ ਬਾਣੀ ਪੈਂਦੀ ਆ, ਮਿੱਠੀ ਮਿੱਠੀ ਧੁਨ ਬਹੁਤ ਉਹਨਾਂ ਨੇ ਜਦੋਂ ਕੰਨਾਂ 'ਚ ਪਈ ਬੜੀ ਚੰਗੀ ਲੱਗੀ ਆ। ਸੁੰਦਰ ਗੁਰਬਾਣੀ ਨੂੰ ਮਨ ਨੂੰ ਰੋਕ ਕੇ ਸੁਣਨ ਲੱਗੇ ਆ ਸ੍ਰੀ ਅਮਰਦਾਸ ਜੀ। ਉਹ ਮਿੱਠੀ ਸੁਰ ਬੀਬੀ ਜੀ ਦੇ ਮੁਖੜੇ ਵਿੱਚੋਂ ਨਿਕਲੇ ਸ਼ਬਦ ਚਿੱਤ ਦੇ ਵਿੱਚ ਚੁੱਭ ਗਿਆ, ਹਿਰਦਾ ਪੰਘਰ ਗਿਆ, ਰੁਚੀ ਜਾਗੀ ਆ। ਆਪਣੇ ਘਰ ਤੋਂ ਉੱਠ ਕੇ ਨੇੜੇ ਚਲੇ ਗਏ ਆ, ਕੰਧ ਨਾਲ ਕੰਨ ਲਾ ਲਾ ਕੇ ਸੁਣਦੇ ਆ, ਕਿਉਂਕਿ ਗੁਰਮੁਖ ਪਿਆਰਿਓ ਉਹਨਾਂ ਦੇ ਮਨ 'ਚ ਹੁਣ ਇਉਂ ਹੋ ਗਿਆ ਨਾ, ਆਵਾਜ਼ ਕਿੱਥੋਂ ਆਉਂਦੀ ਆ। ਜਦੋਂ ਇਸ ਤਰ੍ਹਾਂ ਕੰਧਾਂ ਨਾਲ ਕੰਨ ਲਾ ਲਾ ਕੇ ਬਾਣੀ ਸੁਣਦੇ ਰਹੇ ਅੰਮ੍ਰਿਤ ਵੇਲੇ, ਇੱਕ ਦਿਨ ਉਹਨਾਂ ਦਾ ਚਿੱਤ ਕੀਤਾ ਵੀ ਪੁੱਛ ਲਿਆ ਜਾਵੇ। ਬੀਬੀ ਅਮਰੋ ਜੀ ਨੂੰ ਵੇਖ ਕੇ ਉਹਨਾਂ ਦੇ ਕੋਲ ਚਲੇ ਗਏ। ਕਹਿੰਦੇ ਇਹ ਜੋ ਤੁਸੀਂ ਗਾਉਂਦੇ ਹੋ ਅੰਮ੍ਰਿਤ ਵੇਲੇ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ, ਇਹ ਸ਼ਬਦ ਕੀ ਆ, ਮੈਨੂੰ ਫਿਰ ਸੁਣਾ ਦਿਓ। ਮੈਂ ਮਰਿਆ ਹੋਇਆ ਸੀਗਾ, ਮਰਿਓ ਹੁਤੋ ਮੈਂ ਸੁਧਾ ਕੀ ਬੂੰਦੈ ਮੁਖ ਪਾਈ। ਤੁਸੀਂ ਜੋ ਸ਼ਬਦ ਸੁਣਾਇਆ ਨਾ, ਮੇਰੇ ਮੂੰਹ 'ਚ ਅੰਮ੍ਰਿਤ ਦੀਆਂ ਬੂੰਦਾਂ ਪੈ ਗਈਆਂ, ਮੈਨੂੰ ਜਿਉਂਦਿਆ ਕਰ ਦਿੱਤਾ, ਬਹੁਤ ਵੱਡਾ ਪਰਉਪਕਾਰ ਹੋ ਗਿਆ। ਇਹ ਸੁਣ ਕੇ ਬੀਬੀ ਅਮਰੋ ਜੀ ਕੁਝ ਸ਼ਰਮਾ ਗਏ ਆ। ਉਹਨਾਂ ਨੇ ਫਿਰ ਵੀ ਨੀਵੀਂ ਪਾ ਕੇ ਗੁਰੂ ਮਹਾਰਾਜ ਜੀ ਦਾ ਸ਼ਬਦ ਸੁਣਾ ਦਿੱਤਾ। ਜਿਵੇਂ ਆਪਾਂ ਨੂੰ ਵੱਡਿਆਂ ਤੋਂ ਇੱਕ ਬੀਬੀਆਂ ਨੂੰ ਇਸ ਤਰ੍ਹਾਂ ਇੱਕ ਸੰਗ ਹੁੰਦੀ ਆ, ਉਹਨੂੰ ਇਸ ਤਰ੍ਹਾਂ ਜਾਣਨਾ। ਤੇ ਸ਼ਬਦ ਪੜ੍ਹਿਆ ਗੁਰੂ ਨਾਨਕ ਜੀ ਦਾ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ। ਹਰੇ ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਭਾਵ ਕਿ ਜਿਹੜੇ ਵਾਹਿਗੁਰੂ ਨੂੰ ਭੁੱਲ ਜਾਂਦੇ ਆ, ਉਹਨਾਂ ਦੀਆਂ ਨੇਕੀਆਂ ਗਲ ਜਾਂਦੀਆਂ, ਖੁਰ ਜਾਂਦੀਆਂ।
ਰੱਬ ਨੂੰ ਭੁੱਲ ਕੇ ਰਾਤ ਵੀ ਇੱਕ ਫਾਹੀ ਆ, ਫੰਦਾ, ਤੇ ਦਿਨ ਵੀ, ਜਿੰਨੀਆਂ ਘੜੀਆਂ ਓਨੀਆਂ ਹੀ ਫਾਹੀਆਂ ਨੇ, ਤੇ ਹਰ ਵੇਲੇ ਬੰਦਾ ਵਿਸ਼ਿਆਂ ਦੇ ਚੋਗ ਚੁਗਦਾ ਜਾਲ 'ਚ ਫਸ ਜਾਂਦਾ ਵਾ। ਇਸ ਤਰ੍ਹਾਂ ਇਹ ਅਰਥ ਸੀਗੇ ਬਾਣੀ ਜਿਹੜੀ ਪੜ੍ਹੀ ਆ ਗੁਰਮੁਖ ਪਿਆਰਿਓ। ਤੇ ਜਦੋਂ ਗੁਰੂ ਜੀ ਦਾ ਸ਼ਬਦ ਸੁਣਿਆ, ਸ੍ਰੀ ਅਮਰਦਾਸ ਜੀ ਪ੍ਰਸੰਨ ਹੋ ਕੇ ਕਹਿਣ ਲੱਗੇ, ਮੇਰੀ ਜਵਾਨੀ ਬੀਤ ਗਈ, ਬੁਢਾਪਾ ਆ ਗਿਆ, ਸੜਿਆ ਗਲਿਆ ਲੋਹਾ ਕਿਸੇ ਕੰਮ ਨਹੀਂ ਆਉਂਦਾ, ਪਰ ਜੇ ਲੋਹੇ ਨੂੰ ਪਾਰਸ ਛੂਹ ਲਵੇ ਸੋਨਾ ਬਣ ਜਾਂਦਾ। ਮੇਰੇ ਵਰਗੇ ਸੜੇ ਗਲੇ ਲੋਹੇ ਨੂੰ ਜੇ ਗੁਰੂ ਮਿਲ ਪਏ ਨਾ, ਮੈਂ ਵੀ ਸੋਨਾ ਬਣ ਜਾ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਮੈਂ ਤਾਂ ਇਹ ਸਮਝਦਾ ਸੀਗਾ ਮਾਨੋ ਇਹ ਸ਼ਬਦ ਮੇਰੇ ਉੱਤੇ ਲਿਖਿਆ ਵਾ, ਵੀ ਗੁਰੂ ਨੇ ਇਉਂ ਲੱਗਦਾ ਵੀ ਮੈਨੂੰ ਹੀ ਕਿਹਾ ਵੀ ਮੇਰੇ ਗੁਣ ਗਲੀ ਜਾਂਦੇ ਆ, ਕਿਰਪਾ ਕਰੋ ਮੇਰੇ ਤੇ, ਦੱਸੋ ਇਹ ਸ਼ਬਦ ਕਿਹਨੇ ਲਿਖਿਆ, ਇਹਦਾ ਰਚਣਹਾਰਾ ਕੌਣ ਆ। ਸ਼ਬਦ ਕਰਿਓ ਕਿਸ ਕੋ ਇਹ ਕਿਤ ਤੇ ਤੁਮ ਪਾਵਾ, ਕਰਨਹਾਰ ਅਬ ਹੈ ਕੇ ਨੈ ਜਿਨ ਸ਼ੁਭ ਪਦ ਪਾਵਾ। ਇਹ ਸ਼ਬਦ ਨੂੰ ਸੁਣ ਕੇ ਮੇਰਾ ਰੋਮ ਰੋਮ ਖਿੜ ਗਿਆ। ਇਹ ਸੁਣ ਕੇ ਬੀਬੀ ਜੀ ਨੇ ਫਿਰ ਜਵਾਬ ਦਿੱਤਾ ਸੀਗਾ, ਬੀਬੀ ਅਮਰੋ ਜੀ ਨੇ, ਇਹ ਤਾਂ ਗੁਰੂ ਨਾਨਕ ਦੇਵ ਜੀ ਨੇ ਉਚਾਰਨ ਕੀਤਾ ਵਾ, ਇਹ ਉਹਨਾਂ ਦੀ ਰਚਨਾ ਵਾ, ਉਹਨਾਂ ਦੇ ਮੁਖ ਤੋਂ ਬਹੁਤ ਸੋਹਣੀ ਬਾਣੀ ਆ ਹੋਰ ਵੀ, ਜਿਹਨੂੰ ਸੁਣ ਕੇ ਭਵ ਸਾਗਰ ਤੋਂ ਪਾਰ ਹੋ ਜਾਈਦਾ ਵਾ। ਤੇ ਜਿਹੜੇ ਮੇਰੇ ਪਿਤਾ ਜੀ ਹਨ ਗੁਰੂ ਅੰਗਦ ਦੇਵ ਜੀ, ਉਹ ਦੋਨੋਂ ਵੇਲੇ ਇਹ ਬਾਣੀ ਪੜ੍ਹਦੇ ਤੇ ਸੁਣਦੇ ਆ, ਰਬਾਬੀ ਵੀ ਕੀਰਤਨ ਕਰਦੇ ਆ ਪਿਤਾ ਜੀ ਪਾਸ ਬੈਠ ਕੇ। ਤੇ ਗੁਰੂ ਨਾਨਕ ਦੇਵ ਜੀ ਤਾਂ ਹੁਣ ਜੋਤੀ ਜੋਤ ਸਮਾ ਗਏ ਆ, ਉਹਨਾਂ ਦੀ ਗੁਰਤਾ ਗੱਦੀ ਤੇ ਮੇਰੇ ਪਿਤਾ ਜੀ ਨੂੰ ਬਿਠਾ ਗਏ ਆ। ਮੈਂ ਆਪਣੇ ਪਿਤਾ ਜੀ ਤੋਂ ਇਹ ਬਾਣੀ ਸੁਣਦੀ ਰਹਿੰਦੀ ਆ, ਉੱਥੋਂ ਹੀ ਬਾਣੀ ਮੈਂ ਕੰਠ ਕੀਤੀ ਆ। ਤਿਨਹੋ ਨਿਕਟ ਤੇ ਕੰਠ ਕਰ ਬੋ ਸੁਣਤ ਰਹੰਤੀ, ਸਤਿਗੁਰ ਗਿਰਾ ਪ੍ਰਚਾਰ ਤੈ ਗਨ ਕਿਲ ਵਿਖ ਹੰਤੀ। ਸਤਿਗੁਰੂ ਲੋਕਾਂ ਦੇ ਪਾਪਾਂ ਨੂੰ ਦੂਰ ਕਰਨ ਲਈ ਬਾਣੀ ਦਾ ਪ੍ਰਚਾਰ ਕਰਦੇ ਆ। ਜਦੋਂ ਫਿਰ ਦੱਸ ਦਿੱਤਾ ਨਾ ਗੁਰਮੁਖ ਪਿਆਰਿਓ ਗੁਰੂ ਅੰਗਦ ਦੇਵ ਜੀ ਬਾਰੇ, ਗੁਰੂ ਅਮਰਦਾਸ ਜੀ ਕਹਿੰਦੇ, ਬੇਟੀ ਮੇਰੇ ਤੇ ਕਿਰਪਾ ਕਰੋ, ਪਰਉਪਕਾਰ ਕਰੋ, ਮੈਂ ਤੈਨੂੰ ਨਾਲ ਲੈ ਜਾਊਂਗਾ, ਮੈਨੂੰ ਗੁਰੂ ਜੀ ਨਾਲ ਮਿਲਾ ਦਿਓ, ਭਾਵ ਆਪਣੇ ਪਿਤਾ ਜੀ ਨਾਲ ਮਿਲਾ ਦਿਓ, ਦਰਸ਼ਨਾਂ ਦੀ ਪਿਆਸ ਬੜੀ ਲੱਗੀ ਆ, ਰਿਹਾ ਨਹੀਂ ਜਾਂਦਾ। ਹੇ ਮੇਰੀ ਪਿਆਰੀ ਪੁੱਤਰੀ, ਤੂੰ ਮੈਨੂੰ ਮੁਰਦੇ ਨੂੰ ਜਿਉਂਦਾ ਕਰਤਾ। ਸੁਣ ਕੇ ਬੀਬੀ ਅਮਰੋ ਜੀ ਨੇ ਕਿਹਾ, ਤੁਸੀਂ ਸਾਡੇ ਵੱਡੇ ਹੋ, ਮੈਂ ਕਿਉਂ ਨਾ ਤੁਹਾਡਾ ਹੁਕਮ ਮੰਨੂਗੀ, ਤੁਸੀਂ ਮੇਰੇ ਸਹੁਰੇ ਦੀ ਥਾਂ ਹੋ, ਤੁਹਾਨੂੰ ਮੈਂ ਆਪਣੇ ਪਿਤਾ ਦੇ ਬਰਾਬਰ ਸਮਝਦੀ ਹਾਂ, ਪਰ ਇੱਕੋ ਗੱਲੋਂ ਡਰਦੀ ਹਾਂ ਕਿ ਪਿਤਾ ਜੀ ਨੂੰ ਦੱਸੇ ਬਗੈਰ ਕਿਵੇਂ ਚਲੀ ਜਾਵਾਂ। ਮੈਂ ਆਪਣੇ ਸਤਿਗੁਰੂ ਦੇ ਬੜੇ ਅਦਬ ਨਾਲ ਦਰਸ਼ਨ ਕਰਦੀ ਹਾਂ, ਸਦਾ ਹੀ ਉਹਨਾਂ ਦੀ ਰਜ਼ਾ 'ਚ ਰਹਿੰਦੀ ਹਾਂ, ਉਹਨਾਂ ਦੇ ਬੁਲਾਏ ਬਗੈਰ ਮੈਂ ਕੋਲ ਨਹੀਂ ਜਾਂਦੀ, ਵਿਦਾ ਲਏ ਬਗੈਰ ਵਾਪਸ ਨਹੀਂ ਆਉਂਦੀ, ਵੀ ਕਿਤੇ ਗੁੱਸੇ ਹੋ ਕੇ ਕੁਝ ਕਹਿ ਨਾ ਦੇਣ। ਸ੍ਰੀ ਅਮਰਦਾਸ ਜੀ ਸੁਣ ਕੇ ਬੋਲੇ, ਤੂੰ ਚਿੰਤਾ ਨਾ ਕਰ। ਜਿਹੜੇ ਸਤਿਗੁਰੂ ਹੁੰਦੇ ਆ ਨਾ, ਉਹ ਅੰਤਰਜਾਮੀ ਹੁੰਦੇ ਆ, ਉਹ ਦਿਲਾਂ ਦੀ ਗੱਲ ਜਾਣ ਲੈਂਦੇ ਆ, ਉਹ ਗੁੱਸਾ ਨਹੀਂ ਕਰਦੇ। ਮੇਰੇ ਪ੍ਰੇਮ ਨੂੰ ਵੇਖ ਕੇ ਦਾਸ ਜਾਣ ਕੇ ਆਪਣੇ ਪਾਸ ਰੱਖਣਗੇ, ਕਲਿਆਣ ਦਾ ਰਾਹ ਦਿਖਾਉਣਗੇ। ਬੀਬੀ ਅਮਰੋ ਜੀ ਨੇ ਜਾਣ ਦੀ ਤਿਆਰੀ ਕਰ ਲਈ ਆ, ਡੋਲੀ ਮੰਗਵਾਈ ਆ, ਉਹਦੇ ਵਿੱਚ ਬਹਿ ਗਏ ਆ। ਠੰਡੀ ਠੰਡੀ ਹਵਾ ਚੱਲ ਰਹੀ ਸੀਗੀ, ਬੜਾ ਸੋਹਣਾ ਦਿਨ ਸੀਗਾ, ਬਹੁਤ ਵੱਡਾ ਕਾਰਜ ਜਿਹੜਾ ਅੱਜ ਸੰਪੂਰਨ ਹੋਣਾ ਸੀਗਾ। ਉਧਰ ਨੂੰ ਹੋ ਤੁਰੇ ਆ, ਜਿਹਨੂੰ ਖਡੂਰ ਪਿੰਡ ਕਹਿੰਦੇ ਆ। ਖਡੂਰ ਪਿੰਡ ਜਦੋਂ ਪਹੁੰਚੇ ਆ, ਬੀਬੀ ਅਮਰੋ ਜੀ ਨੇ ਕਿਹਾ, ਪਿਤਾ ਜੀ ਤੇ ਤੁਸੀਂ ਪਿੰਡ ਦੇ ਲਾਗੇ ਬੈਠਣਾ, ਮੈਂ ਪਹਿਲਾਂ ਘਰੇ ਚਲੀ ਜਾਵਾਂਗੀ, ਫਿਰ ਤੁਹਾਨੂੰ ਬੁਲਾਵਾਂਗੀ। ਭਾਵ ਸ੍ਰੀ ਅਮਰਦਾਸ ਜੀ ਨੂੰ ਥੋੜ੍ਹਾ ਜਿਹਾ, ਜਿਵੇਂ ਆਪਾਂ ਪਿੰਡ ਦੀ ਫਿਰਨੀ ਕਹਿੰਦੇ ਹਾਂ, ਉੱਥੇ ਬਿਠਾ ਦਿੱਤਾ। ਆ ਬੀਬੀ ਜੀ ਅੱਗੇ ਚਲੇ ਗਏ ਆ। ਗੁਰੂ ਅੰਗਦ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਜਾ ਕੇ ਸਜਣਾ ਕੀਤਾ। ਗੁਰੂ ਜੀ ਨੇ ਕਿਹਾ, ਕਹਿਓ ਬੁਲਾਇਓ ਤੁਝ ਨਹੀਂ ਆਈ ਕਿਸ ਕਾਮੀ, ਤੁਹਾਨੂੰ ਬੁਲਾਇਆ ਤਾਂ ਨਹੀਂ, ਕਿਸ ਕੰਮ ਆਏ ਹੋ? ਬੁਲਾਏ ਤੋਂ ਬਗੈਰ ਆਉਣਾ ਬਣਦਾ ਨਹੀਂ ਹੁੰਦਾ, ਅੱਜ ਕਿਉਂ ਚੱਲ ਕੇ ਆਉਣਾ ਕੀਤਾ? ਤੇ ਜਿਹਨੂੰ ਨਾਲ ਆਪਣੇ ਲਿਆਏ ਉਹਨੂੰ ਲੈ ਕੇ ਨਹੀਂ ਆਏ। ਜਦੋਂ ਇਸ ਤਰ੍ਹਾਂ ਕਹਿ ਦਿੱਤਾ ਨਾ, ਬੀਬੀ ਅਮਰੋ ਜੀ ਨੇ ਦੋਵੇਂ ਹੱਥ ਜੋੜੇ ਆ, ਕਹਿਣ ਲੱਗੇ ਮੈਂ ਹੁਣੇ ਜਾ ਕੇ ਲਿਆਉਣੀ ਆ। ਆਗਿਆ ਬਗੈਰ ਮਿਲ ਨਹੀਂ ਨਾ ਸਕਦੇ ਸੀ। ਫਿਰ ਸ੍ਰੀ ਅਮਰਦਾਸ ਜੀ ਦਾ ਮਿਲਣ ਦਾ ਹੁਲਾਸ ਕਵੀ ਸੰਤੋਖ ਸਿੰਘ ਜੀ ਨੇ ਜੋ ਪ੍ਰਗਟ ਕੀਤਾ ਵਾ, ਇਹ ਸ੍ਰੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਹੀ ਸਾਖੀ ਸੁਣਾ ਰਿਹਾ, ਜਿੱਥੇ ਲੋਕ ਕਿੰਤੂ ਪਰੰਤੂ ਸ਼ੱਕ ਕਰਦੇ ਆ। ਇਹ ਸਾਰਾ ਇਤਿਹਾਸ ਗੁਰੂ ਦਾ ਮਿਲਾਪ ਕਿਵੇਂ ਹੋਇਆ, ਇਹਦੀਆਂ ਜੜ੍ਹਾਂ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਹੀ ਆ। ਗੁਰਮੁਖ ਪਿਆਰਿਓ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਛੱਡੀਆਂ ਨਹੀਂ ਜਾ ਸਕਦੀਆਂ ਹੁੰਦੀਆਂ, ਇਹਨਾਂ ਨੂੰ ਨਿੰਦਿਆ ਨਹੀਂ ਜਾ ਸਕਦਾ ਹੁੰਦਾ ਪੜ੍ਹੇ ਬਗੈਰ। ਫਿਰ ਬੀਬੀ ਅਮਰੋ ਜੀ ਆਪ ਉੱਠੇ ਆ, ਗੁਰੂ ਅਮਰਦਾਸ ਜੀ ਨੂੰ ਬੁਲਾਉਣ ਗਏ ਆ। ਹਿਰਦੇ ਵਿੱਚ ਬਹੁਤ ਖੁਸ਼ੀ ਹੋਈ। ਸ੍ਰੀ ਅਮਰਦਾਸ ਜੀ ਗੁਰੂ ਕੇ ਦਰਬਾਰ ਪਹੁੰਚੇ। ਜਦੋਂ ਜਾ ਕੇ ਦਰਸ਼ਨ ਕੀਤੇ ਆ, ਗੁਰੂ ਜੀ ਦਾ ਚਿਹਰਾ ਕਮਲ ਦੇ ਫੁੱਲ ਵਾਂਗ ਖਿੜ ਰਿਹਾ। ਸੰਸਾਰਕ ਰਿਸ਼ਤੇ ਨੂੰ ਵੇਖ ਕੇ, ਕਿਉਂਕਿ ਸ੍ਰੀ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਕੁੜਮ ਦੇ ਵੱਡੇ ਭਾਈ ਸੀਗੇ, ਸਤਿਗੁਰੂ ਜੀ ਉੱਠ ਕੇ ਖੜ੍ਹੇ ਹੋ ਗਏ। ਗਲੇ ਮਿਲਣ ਲਈ ਚਾਦਰ ਦੀ ਬੁੱਕਲ ਵਿੱਚੋਂ ਹੱਥ ਬਾਹਰ ਕੱਢਿਆ, ਪਰ ਉਸ ਤੋਂ ਪਹਿਲਾਂ ਸ੍ਰੀ ਅਮਰਦਾਸ ਜੀ ਨੇ ਉਹਨਾਂ ਦੇ ਚਰਨ ਫੜ ਲਏ, ਬੰਦਨਾ ਕੀਤੀ। ਕਹਿਣ ਲੱਗੇ, ਗਲੇ ਮਿਲਣ ਜੋਗਾ ਨਹੀਂ, ਮੈਨੂੰ ਆਪਣਾ ਦਾਸ ਜਾਣੋ। ਉਚਿਤ ਨਹੀਂ ਗੁਰ ਮਿਲਣ ਕੇ ਲਿਓ ਦਾਸ ਪਛਾਨੀ। ਕੁਸ਼ਲ ਛੇਮ ਸਭ ਪੂਛ ਕੈ ਨਿਜ ਨਿਕਟ ਬਿਠਾਇਓ, ਅਪਰ ਬਾਤ ਕੁਛ ਜਗਤ ਕੀ ਬੂਝਤ ਹਰਖਾਇਓ। ਇਸ ਤਰ੍ਹਾਂ ਜਦੋਂ ਕਾਫੀ ਸਮਾਂ ਗੁਰੂ ਮਹਾਰਾਜ ਕੋਲ ਬੈਠਿਆਂ ਬੀਤ ਗਿਆ, ਤੇ ਉਦੋਂ ਫਿਰ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਤੇ ਆਪਣਾ ਮਸਤਕ ਰੱਖ ਦਿੱਤਾ। ਸ੍ਰੀ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਆਪਣਾ ਗੁਰੂ ਧਾਰਨ ਕੀਤਾ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਫਿਰ ਇਹ ਮਿਲਾਪ ਹੁੰਦਾ ਵਾ।
ਜੋ ਸੰਕਲਪ ਸ੍ਰੀ ਅਮਰਦਾਸ ਜੀ ਨੇ ਕੀਤਾ ਸੀਗਾ, ਉਹ ਅੰਤਰਜਾਮੀ ਗੁਰੂ ਜੀ ਨੇ ਜਾਣ ਲਿਆ। ਗੁਰਮੁਖ ਪਿਆਰਿਓ, ਆਪਾਂ ਇਹ ਸਾਰੀ ਸਾਖੀ ਸਰਵਣ ਕਰਦੇ ਹਾਂ। ਇਸ ਤਰ੍ਹਾਂ ਬੀਬੀ ਅਮਰੋ ਜੀ ਪਾਸੋਂ ਬਾਣੀ ਸੁਣ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਜੀ ਦੇ ਨਾਲ ਜੁੜ ਗਏ ਆ। ਮਹਾਰਾਜ ਜੀ ਦੇ ਨਾਲ ਏਡੀ ਪਦਵੀ ਪਾਈ, ਆਪ ਹੀ ਗੁਰੂ ਬਣ ਗਏ। ਤੀਸਰੇ ਗੁਰੂ ਨਾਨਕ ਜੀ ਦਾ ਪਦਵ ਉਹਨਾਂ ਨੂੰ ਵੱਡਾ ਤਖਤ ਜਿਹੜਾ ਸੀਗਾ ਗੁਰਤਾ ਗੱਦੀ, ਇਹ ਹਾਸਲ ਹੋ ਗਈ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਘਰ ਦੇ ਵਿੱਚ ਪੜ੍ਹੀ ਜਾ ਰਹੀ ਬਾਣੀ ਦਾ ਕਿੰਨਾ ਪ੍ਰਤਾਪ, ਬੀਬੀ ਅਮਰੋ ਜੀ ਉਹਨਾਂ ਦੀ ਪੜ੍ਹੀ ਬਾਣੀ ਨੇ ਗੁਰੂ ਜੀ ਨਾਲ ਮੇਲੇ ਕਰਵਾ ਦਿੱਤੇ। ਧੰਨ ਬੀਬੀ ਅਮਰੋ ਜੀ, ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਜਿਨ੍ਹਾਂ ਨੇ ਭਾਈ ਸਾਨੂੰ ਗੁਰੂ ਦੀ ਮਹਾਨਤਾ ਦੱਸੀ ਆ ਵੀ ਜੀਵਨ ਵਿੱਚ ਗੁਰੂ ਦਾ ਹੋਣਾ ਕਿੰਨਾ ਜ਼ਰੂਰੀ ਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।